ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਦੀ ਵੀਡੀਓ ਵਿੱਚ ਤੁਹਾਡੇ ਵਾਸਤੇ ਕਿਸਾਨ ਭਰਾਵੋ ਇੱਕ ਤੋਕੜ ਗੱਭਣ ਚੈੱਕ ਪਾਸ ਮੱਝ ਦੀ ਵੀਡੀਓ ਸਾਂਝੀ ਕਰਨੀ ਹੈ। ਵੀਰ ਨੇ ਇਹ ਮੱਝ ਵੇਚਣੀ ਹੈਗੀ। ਸੋ ਇਹਦੀ ਜੋ ਵੀ ਜਾਣਕਾਰੀ ਹੋਊ ਮਾਲਕ ਤੋਂ ਤੁਹਾਡੇ ਨਾਲ ਸਾਂਝੀ ਕਰਵਾ ਦਾਂਗੇ, ਤੇ ਬਾਕੀ ਤਸੱਲੀ ਕਰਨਾ ਤੁਹਾਡਾ ਫਰਜ਼ ਹੈ ਕਿਉਂਕਿ ਪੈਸੇ ਤੁਸੀਂ ਲਾਉਣੇ ਹੁੰਦੇ ਆ। ਬਾਕੀ ਜੇਕਰ ਚੈਨਲ ਤੇ ਪਹਿਲੀ ਵਾਰ ਆਓਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤੇ ਜੇ ਕਿਸੇ ਭਰਾ ਨੇ ਕੋਈ ਮੈਥੋਂ ਇਹੋ ਜਿਹੀ ਪਸ਼ੂ ਵੇਚਣ ਸੰਬੰਧੀ ਕੋਈ ਵੀਡੀਓ ਬਣਾਉਣੀ ਹੈਗੀ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ ਮੇਰਾ ਨੰਬਰ ਹੈ ਵੀਡੀਓ ਬਣਾਉਣ ਵਾਸਤੇ। ਬਾਕੀ ਝੋਟੀ ਖਰੀਦਣ ਵਾਸਤੇ ਜਿਹੜਾ ਬਾਈ ਦਾ ਨੰਬਰ ਉਸ ਨੂੰ ਸਾਂਝਾ ਕਰਾ ਦਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ? ਵਧੀਆ?
ਹਾਂਜੀ ਹਾਂਜੀ ਵੀਰ ਜੀ, ਵਧੀਆ।
ਤੇ ਜਿੰਨੇ ਵੀ ਵੀਡੀਓ ਪਹਿਲਾਂ ਆਪਾਂ ਨੇ ਘਰ ਪਾਈਆਂ ਗਈਆਂ, ਪਸ਼ੂ ਵਿਕੀ ਦੇ ਨਾਲ ਦੀ ਨਾਲ ਵਧੀਆ ਰਿਸਪੌਂਸ ਆਗਾ।
ਹਾਂਜੀ, ਬਹੁਤ ਵਧੀਆ ਵਿਕਿਆ ਜੀ, ਹਾਂਜੀ ਹਾਂਜੀ।
ਤੇ ਆਪਣਾ ਨਾਮ ਤੇ ਪਿੰਡ ਐਡਰੈਸ ਬੋਲ ਦਈਏ ਆਪਾਂ।
ਆਪਣਾ ਨਾਮ ਰਣਜੀਤ ਸਿੰਘ ਹੈ ਜੀ, ਪਿੰਡ ਜੋਧਪੁਰ ਚੀਮਾ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਬਰਨਾਲਾ ਜੀ।
ਜੀ ਜੀ, ਠੀਕ ਹੈ ਜੀ। ਚੀਮੇ ਜਦੋਂ ਭਰਵਾਈ ਦਾ ਇਹ ਚੀਮੇ ਦੇ ਨਾਲ ਹੀ ਹੈਗਾ ਬਰਨਾਲੇ ਦੇ।
ਹਾਂ, ਚੀਮਾ ਜੋਧਪੁਰ ਵੱਜਦਾ ਜੀ। ਹਾਂ, ਪਚਾਨਵੇਂ ਜ਼ੀਰੋ ਸੋਲਾਂ ਜੀ ਉੱਨੀ ਜ਼ੀਰੋ ਅਠਵੰਜਾ।
ਤੇ ਮੋਬਾਈਲ ਨੰਬਰ ਕਿੰਨਾ ਹੈ? ਪਚਾਨਵੇਂ ਜ਼ੀਰੋ ਸੋਲਾਂ ਉੱਨੀ ਜ਼ੀਰੋ ਅਠਵੰਜਾ ਤੇ ਇਹ ਨੰਬਰ ਆ ਇਹਨਾਂ ਦਾ।
ਹਾਂਜੀ,
ਤੇ ਬਾਪੂ ਦੱਸੋ ਫਿਰ ਇਹ ਝੋਟੀ ਡਿਟੇਲ ਕੀ ਹੈਗੀ?
ਇਹ ਜੀ ਸਾਢੇ ਤਿੰਨ ਮਹੀਨਿਆਂ ਦੀ ਗੱਭਣ ਆ ਜੀ।
ਸਾਢੇ ਤਿੰਨ ਮਹੀਨੇ ਦੀ ਗੱਭਣਾ ਹੈ ਤੇ ਡੇਢ ਕੁ ਵਜੇ ਦਾ ਟਾਈਮ ਹੈਗਾ।
ਹਾਂਜੀ
ਤੁਹਾਨੂੰ ਚਵਾਈ ਜਜਮੈਂਟ ਉਸ ਨਾਲ ਕਰ ਲਓ।
ਹਾਂਜੀ,
ਕਿੰਨੇ ਦੀ ਗੱਭਣਾ ਹੈ? ਸਾਢੇ ਤਿੰਨ ਦੀ।
ਸਾਢੇ ਤਿੰਨ ਦੀ ਗੱਭਣ ਆ ਜੀ, ਚੈੱਕ ਪਾਸ ਆ ਜੀ।
ਚੈੱਕ ਪਾਸ ਹੈ? ਇੱਕ ਤਾਂ ਆਪਾਂ ਊਂ ਕਹਿੰਦੇ ਨੇ ਵੀ ਚੈੱਕ ਕਰਾਉਣੀ ਆ, ਚੈੱਕ ਕਰਾਈ ਵੀ ਆ, ਜਿਹੜਾ ਭਰਾ ਲੈ ਕੇ ਉਹ ਚੈੱਕ ਕਰਾ ਕੇ ਲੈ ਕੇ ਜਾਊਗਾ।
ਨਹੀਂ, ਆਪਾਂ ਕਰਾਤੀ ਜੀ, ਕਰਾਈ ਵੀ ਆ ਜੀ, ਆਪ ਵੀ ਚੈੱਕ ਕਰਾ ਕੇ ਜਾਊ ਜੀ। ਹਾਂ ਹਾਂਜੀ, ਦੁੱਧ ਛੇ ਕਿਲੋ ਆ ਜੀ, ਪੰਜ ਹੀ ਕਹਿ ਕੇ ਦੇਵਾਂਗੇ ਜੀ ਆਪਾਂ।
ਤੇ ਜੇ ਰਹੀ ਗੱਲ ਦੁੱਧ ਦੀ ਆਪਾਂ ਗੱਲ ਕਰੀਏ ਵੀ ਦੋਨੇ ਦਾ ਦੁੱਧ ਕਿੰਨਾ ਇਸ ਟਾਈਮ? ਦੋਨੇ ਟਾਈਮ ਮਿਲਦੀ ਆ।
ਹੂੰ, ਦੋਨੇ ਟਾਈਮ ਮਿਲਦੀ ਹੈ ਜੀ, ਬੱਚੇ ਤੋਂ ਬਿਨਾਂ ਥਾਪੀ ਦੀ ਮਿਲਦੀ ਹੈ ਜੀ।
ਤੇ ਬੱਚਾ ਕੋਈ ਠੀਕ ਹੈ, ਉਹਦੇ ਲੋੜ ਪੈਂਦੀ ਕੋਈ ਐਂ ਤਾਂ ਨਹੀਂ ਕਰਦੀ, ਲੱਤ ਬਾਂਹ ਤਾਂ ਨਹੀਂ ਮਾਰਦੀ ਮੱਝ?
ਨਾ ਜੀ, ਥਾਪੀ ਤੇ ਮਿਲਦੀ ਹੈ ਨਾ ਜੀ, ਜਿਵੇਂ ਜੇ ਮਰਜ਼ੀ ਬੈਠੇ ਰਹੇ, ਇਹ ਜਿਹੀ ਗੱਲ ਨਹੀਂ ਹੈਗੀ ਜੀ।
ਦਿਖਾ ਦੋ ਹੱਥ ਵਾਲਾ ਲਾ ਕੇ ਜੇ ਠੰਡੀ ਸੀ ਲਾ ਤਾਂ।
ਇਹ ਝੋਟੀ ਬਹੁਤ ਠੰਡੀ ਹੈ ਜੀ। ਲੈ
ਹੂੰ ਆਲਾ ਗਾਵਾਂ ਵਾਲਾ ਕੰਮ ਆ ਬਾਪੂ ਨਾ ਜਮੀ
ਲੈ ਲਓ ਜੀ, ਜਮਾ ਜੀ, ਦੇਖੋ ਜੀ,
ਨਹੀਂ ਆਇਆ ਝੋਟੀ ਛੇਤੀ ਥਣਾ ਹੱਥ ਨਹੀਂ ਲਾਉਂਦੀ ਹੁੰਦੀ।
ਲੈ ਆਹ ਦੇਖੋ ਜੀ, ਖੀਰ ਠੰਡੀ ਆਈ, ਜਿੱਧਰ ਮਰਜ਼ੀ ਤੋਰੇ ਬਜਾਏ ਥਣ ਖਿੱਚੀ ਜਾਵੇ ਬੈਠੇ, ਕੋਈ ਚੱਕਰ ਵਾਲੀ ਗੱਲ ਹੀ ਨਹੀਂ ਜੀ।
ਹੂੰ ਗੱਲਬਾਤ ਹੈਗੀ ਆ। ਉਹਦਾ ਜਿਵੇਂ ਵਹਿੜ ਵਾ ਗਾਂ ਦੇ ਲਾਉਣ ਲੱਗ ਜਾਂ ਜਰਸੀ ਗਾਵਾਂ ਦੇ।
ਹਾਂ, ਗਾਂ ਵਾਲੇ ਕੰਮ ਹੀ ਆਈ ਝੋਟੀ ਦਾ। ਲੰਬਾਈ ਲੰਬੂਈ ਦੇਖੋ ਜੀ ਝੋਟੀ ਦੀ ਕਿੰਨੀ।
ਕੱਦ ਵੀ ਬਹੁਤ ਆ ਬਾਪੂ ਨਾ।
ਹਾਂ ਜੀ, ਕੱਦ ਬਹੁਤ ਆਈ।
ਪਹਿਲਾ ਸੂਆ ਸੂਈ ਹੁਣ ਇਹ ਦੂਜੇ ਵਾਸਤੇ ਗੱਭਣਾ।
ਹਾਂ ਜੀ, ਦੂਜਾ ਸੂ ਹੁਣ। ਹੂੰ ਹਾਂ ਜੀ, ਦੇਖ ਲਓ ਥਣ, ਲਓ ਜੀ।
ਇੱਕ ਮਿੰਟ ਰੁਕ, ਥਣ ਦਿਖਾ ਦਿਓ ਤੁਹਾਨੂੰ ਇੱਥੋਂ ਆਹ ਦੇਖੋ ਜੀ, ਇੱਥੋਂ ਇੱਥੋਂ ਥਣ ਚੈੱਕ ਕਰ ਲਓ, ਚਾਰੇ ਥਣ ਨਿਖੜਿਆ, ਪੰਜਵੀਂ ਛੇਵੀਂ ਫੋਟ ਸਾਨੂੰ ਭੂਰਾ ਵੀ ਨਹੀਂ।
ਹੂੰ ਹੂੰ
ਇੱਥੋਂ ਤੁਹਾਨੂੰ ਪਿੱਛੋਂ ਥਣ ਦਿਖਾ ਦੇਣਾ ਜੀ, ਇੱਥੋਂ ਆਰਡਰ ਦੇਖ ਲਓ।
ਹਾਂਜੀ। ਹੂੰ
ਇੱਥੋਂ ਜਿਵੇਂ ਜਿਹੜੇ ਹਿਸਾਬ ਨਾਲ ਮੰਨ ਕੇ ਚੱਲੋ ਵੀ ਸਾਢੇ ਤਿੰਨ ਵਜੇ ਗੱਭਣਾ ਹੈ, ਪਹਿਲਣ ਕੱਟੀ ਹੈ, ਛੇ ਕਿਲੋ ਦੁੱਧ ਤਾਂ ਲਗਾ ਬਾਪੂ ਲਗਭਗ ਸੱਜਰ ਨੇ ਗਿਆਰਾਂ ਬਾਰਾਂ ਕਿਲੋ ਦੁੱਧ ਪਾਇਆ ਹੋਊਗਾ ਫਿਰ।
ਹਾਂ ਜੀ, ਤੇਰਾਂ ਚੌਦਾਂ ਕਿਲੋ ਦੁੱਧ ਕੱਢਿਆ ਜੀ, ਪਹਿਲੇ ਸੂਏ ਕੱਢਿਆ ਜੀ ਇਹਨਾਂ ਦਾ।
ਹੂੰ ਜਿਹੜਾ ਹੁਣ ਛੇ ਕਿਲੋ। ਹਾਂ ਹਾਂ ਹੁਣ ਤਾਂ ਪੂਰੇ ਦੂਜੇ ਦਾ ਵੱਧ ਹੀ ਕੱਢ ਜੂਗੀ।
ਹਾਂਜੀ ਹਾਂਜੀ ਹਾਂ ਇੱਕ ਹਾਂਜੀ, ਕਾਲ ਕੂਟ ਬਹੁਤ ਝੋਟੀ ਦਾ ਜੀ,
ਤੋੜ ਕੇ ਦਿਖਾ ਦਿਓ ਫਿਰ ਬਾਪੂ। ਬਾਕੀ ਕੱਦ ਕਰ ਬਾਕੀ ਹੋਰ ਵੀ ਦੇਖੋ, ਜਮਾਂ ਜ਼ੈਡ ਬਲੈਕ ਤੁਹਾਨੂੰ ਮਿਲੂ, ਸ਼ਾਹ ਕਾਲੀ ਜਿਹਨੂੰ ਆਪਾਂ ਕਹਿੰਦੇ ਹੈਗੇ, ਤੇ ਮੂਹਰ ਵਾਲੇ ਸਾਰੇ ਕਰੈਕਟਰ ਪੂਰੇ ਕਰਦੀ ਆ ਵੀ ਮੂਹਰੋਂ ਪਤਲੀ ਪਿੱਛੋਂ ਚੌੜੀ ਆ।
ਠੰਡੀ ਠੁੰਡੀ ਪੂਰੀ ਆ ਜੀ।
ਬਾਕੀ ਠੰਡੀ ਸੀ ਤੁਹਾਨੂੰ ਬਾਪੂ ਇੱਧਰ ਤੋਰ ਲੈ ਮੋਟਰਸਾਈਕਲ ਤੋੜ ਕੇ ਸਰ ਆਪਾਂ ਦਿਖਾ ਦਿੰਦੇ ਆ। ਤੇ ਥਣ ਤੁਹਾਨੂੰ ਹੱਥ ਤੁਹਾਨੂੰ ਲਾ ਕੇ ਬਾਪੂ ਨੂੰ ਦਿਖਾ ਤੇ ਵੀ ਠੰਡੀ ਸੀ ਤੁਹਾਨੂੰ ਪਤਾ ਲੱਗ ਜੂ ਵੀ ਕਿੰਨੀ ਕੁ ਆ ਨਾ। ਇੱਥੋਂ ਨਿਗਾਹ ਮਾਰੋ ਜੀ, ਪਿੱਛੋਂ ਚੌੜੀ ਆ, ਮੂਹਰੋਂ ਪਤਲੀ ਆ, ਯਾਨੀ ਮੂਹਰਾ ਦਾ ਜਿਹੜਾ ਕਰੈਕਟਰ ਹੈ ਉਹ ਪੂਰਾ ਕਰਦੀ ਆ। ਬਾਕੀ ਹਾਈਟ ਲੈਂਥ ਬਹੁਤ ਜ਼ਿਆਦਾ ਉੱਚੀ ਹੈ, ਲੰਬਾਈ ਬਹੁਤ ਜ਼ਿਆਦਾ ਹੈਗੀ।
ਹੂੰ
ਬਾਪੂ ਧਾਰ ਚ ਕੋਈ ਭੂਰ ਸ਼ਰਲਾ ਤਾਂ ਨਹੀਂਗਾ?
ਨਹੀਂ ਨਾ, ਮੋਟੀ ਮੋਟੀ ਧਾਰ ਆਈ, ਇਹੋ ਜਿਹੀ ਗੱਲ ਨਹੀਂ ਕੋਈ।
ਬੰਦ ਅੰਦਰ ਬਾਪੂ ਅੰਦਰ ਲੈ ਚੱਲੀ। ਇੱਥੋਂ ਸਿੰਘ ਸੁੰਗ ਦੇਖੋ ਜੀ, ਬਾਪੂ ਅੰਦਰ ਲੈ ਜਾਂਦੇ ਇੱਥੋਂ ਧੁੱਪ ਨਾ ਦਿਸਣੀ ਨਹੀਂ ਜੀ।
ਹਾਂਜੀ ਹਾਂ, ਅੰਦਰ ਹੀ ਲੈ ਜਾਂਦੇ। ਹਾਂਜੀ ਹਾਂਜੀ
ਇੱਥੋਂ ਦੇ ਲਈ ਪਿੱਠ ਪੁੱਠ ਦੀ ਬਣਤਰ ਤੇ ਬਾਕੀ ਤੁਹਾਨੂੰ ਪਹਿਲੇ ਟਾਈਮ ਦਿਖਾਤਾ ਵੀ ਡੇਢ ਕੁ ਦਾ ਟਾਈਮ ਹੈਗਾ ਲਗਭਗ ਜੇ।
ਹਾਂਜੀ ਹਾਂਜੀ
ਤੇ ਥਾਣਾ ਦੀ ਜਿਹੜੀ ਲੇਵੇ ਦੀ ਜੱਜਮੈਂਟ ਹੈ ਵੀ ਸ਼ਾਮ ਤੱਕ ਇਹਨੇ ਲਗਭਗ ਪੰਜ ਛੇ ਘੰਟੇ ਚਵਾਈ ਦੇ ਪਏ, ਉਸ ਹਿਸਾਬ ਨਾਲ ਜੱਜਮੈਂਟ ਕਰ ਲੂ ਵੀ ਕਿੰਨਾ ਕੁ ਤਿਆਰ ਕਰ ਲੂ।
ਹਾਂਜੀ।
ਬਾਪੂ ਫਿਰ ਇਹਦਾ ਲੈਣ ਦਾ ਮੁੱਲ ਵੀ ਕਰ ਹੀ ਦੇ ਵੀਡੀਓ ਚ ਆਪਣਾ ਨਾਲ ਦੀ ਨਾਲ।
ਮੁੱਲ ਵਾਲੀ ਕਈ ਕੋਈ ਮਾਰੀਏ ਪੈਂਹਠ ਹਜ਼ਾਰ ਦੀ ਦੇਵਾਂਗੇ, ਪੈਂਹਠ ਬਸ ਸੌ ਪੰਜਾਹ ਸੌ ਹੀ ਕਰਾਂਗੇ।
ਪੈਂਹਠ ਚੋਂ ਛੋਟ ਛਾੜ ਕਰ ਦਾਂਗੇ ਵਧੀਆ ਮਾਨ ਤੇ ਮਾੜਾ ਮੋਟਾ ਮਾਨਤਨ ਹੋਰ ਕਰ ਦਿਓ।
ਹਾਂਜੀ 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 ਬਸ।
ਪੈਂਹਠ ਹਜ਼ਾਰ ਬਾਪੂ ਦਾ ਮੁੱਲ ਆ, ਬਾਕੀ ਤਾਂ ਬਾਪੂ ਦਾ ਲੈਣ ਦੇਣ ਜੀ ਹੈਗਾ। ਬਾਕੀ ਖਾਸ ਗੱਲ ਇਹ ਹੈ ਵੀ ਜਿੰਨਿਆਂ ਬਾਪੂ ਦੇ ਘਰੋਂ ਵੀਡੀਓ ਬਣਾਈਆਂ, ਕਿਸੇ ਵੀ ਵੀਡੀਓ 'ਚ ਬਾਪੂ ਨੇ ਮੁੱਲ ਉਹਨਾਂ ਨਹੀਂ ਰੱਖਿਆ, ਜਿੰਨਾ ਹੁੰਦਾ ਮੁੱਲ ਤੁਹਾਨੂੰ ਵੀਡੀਓ 'ਚ ਹੀ ਕਰ ਦਿੰਦੇ ਆਪਾਂ।
ਹੂੰ ਬਸ ਵੀਡੀਓ ਚ ਮੁੱਲ ਕਰ ਦਿੰਦੇ ਕੋਈ ਆਪਾਂ।
ਹਾਂ, ਜਿਹੜੇ ਭਰਾ ਨੂੰ ਜਚੂਗੀ ਉਹ ਫੋਨ ਕਰ ਲੂਗਾ, ਤੇ ਨਹੀਂ ਜੱਚੀ ਬਸ ਗੱਲ ਨਹੀਂ ਬਣੀ ਫਿਰ ਹਨਾ।
ਹਾਂ ਹਾਂ ਬਸ ਗੱਲ ਕੱਦ ਕੱਦ ਕਾਠ ਦੀ ਝੋਟੀ ਬਹੁਤ ਸੋਹਣੀ ਆ ਜੀ।
ਹਾਂ, ਤੇ ਦੰਦੋਂ ਮਤਲਬ ਮੇਰਾ ਛੇ ਦੰਦ ਸੀਗੀ ਸ਼ਾਇਦ ਇਹ, ਬਾਕੀ ਪਹਿਲਾ ਸੂਆ ਕਿ ਬਾਕੀ ਜਦੋਂ ਗੱਭਣ ਹੈ ਦੁੱਧ ਦਿੰਦੀ ਹੈ ਤੇ ਇਹਦਾ ਕੋਈ ਚੱਕਰ ਨਹੀਂ ਦੰਦਾਂ ਦਾ।
ਹੂੰ ਹਾਂਜੀ ਹਾਂਜੀ
ਬਾਕੀ ਜਿਹੜਾ ਭਰਾ ਖਰੀਦ ਤਸੱਲੀ ਉਹ ਆਪ ਕਰ ਲੂਗਾ। ਤੇ ਪਿੰਡ ਬਾਬੂ ਆਂਦੇ ਬਸ ਕੋਈ ਗੱਲ ਨਹੀਂ, ਪਿੰਡ ਜੋਧਪੁਰ ਹੈ, ਤਹਿਸੀਲ ਤੇ ਜ਼ਿਲ੍ਹਾ ਨੂੰ ਬਰਨਾਲਾ ਪੈਂਦੇ ਹੈਗੇ।
ਹਾਂਜੀ ਹਾਂਜੀ ਠੀਕ ਹੈ ਜੀ। ਆ ਜਾ ਪੁੱਤ।
ਤੇ ਮੋਬਾਈਲ ਨੰਬਰ ਤੁਹਾਨੂੰ ਦੱਸ ਹੀ ਦਿੱਤਾ ਆਪਾਂ, ਤੇ ਇੱਥੇ ਆ ਕੇ ਦੇਖ ਕੇ ਤੁਸੀਂ ਦੋੜਾ ਚੋ ਕੇ ਦੇਖ ਕੇ ਖਰੀਦ ਸਕਦੇ ਹੋ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।